ਜਲੰਧਰ ਵੈਸਟ ਤੋਂ ਇਸ ਟਾਈਮ ਬਾਈ ਇਲੈਕਸ਼ਨ ਹੋ ਰਹੇ ਨੇ, 10 ਤਰੀਕ ਨੂੰ ਵੋਟਾਂ ਪੈਣੀਆਂ। BJP ਦੇ Sheetal Angural ਜੀ ਜਿਹੜੇ ਇੱਥੋਂ ਦੇ ਉਮੀਦਵਾਰ ਹੈਗੇ ਆ, ਉਹਨਾਂ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ ਪਟਿਆਲਾ BJP ਤੋਂ Rakesh Prasar ਜੀ ਆਏ ਆ। Rakesh Prasar ਜੀ ਦੇ ਬਾਰੇ ਤੁਹਾਨੂੰ ਦੱਸ ਦਈਏ, ਇਹ OSD ਰਹੇ ਨੇ ਬਿਕਰਮ ਮਜੀਠੀਆ ਜੀ ਦੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋਵੋਗੇ, Sheetal Angural ਜੀ ਦੇ ਹੱਕ 'ਚ ਤੁਸੀਂ ਪ੍ਰਚਾਰ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਰਿਹਾ?
ਬਹੁਤ ਵਧੀਆ ਮਾਹੌਲ ਹੈ ਜੀ। ਸਭ ਤੋਂ ਵੱਡੀ ਗੱਲ ਹੈ, Sheetal Angural ਜੀ ਇੱਕ ਜਜ਼ਬੇ ਵਾਲੇ ਬੰਦੇ ਨੇ ਜੀ, ਲੋਕਾਂ ਦੇ ਦੁੱਖ ਸੁੱਖ 'ਚ ਖੜ੍ਹਦੇ ਨੇ ਅਤੇ ਮੇਨ ਹੁੰਦੀ ਹੈ ਗੱਲ, ਲੀਡਰ ਦਲੇਰ ਹੋਣਾ ਚਾਹੀਦਾ ਅਤੇ ਉਹਨਾਂ ਦੇ ਵਿੱਚ ਇਹ ਖੂਬੀਅਤ 100 ਨਹੀਂ 110% ਹੈਗੀ ਹੈ ਜੀ। ਅਤੇ ਲੋਕਾਂ ਦੇ ਸਾਰਾ ਪਰਿਵਾਰ ਹੀ ਅਸੀਂ ਦੇਖਿਆ, ਘਰੇ ਮੇਲਾ ਲੱਗਿਆ ਰਹਿੰਦਾ। ਜਿਹੜਾ ਬੰਦਾ ਕੋਈ ਲੋਕਾਂ ਦੇ ਵਿਚਰਦਾ, ਕੰਮ ਆਉਂਦਾ, ਉਹਦੇ ਨਾਲ ਹੀ ਭੈਣ ਭਰਾ ਖੜ੍ਹਦੇ ਨੇ ਜੀ।
ਇਹ ਸਰ, ਮੈਂ ਜਦੋਂ Sheetal Angural ਜੀ ਆਲਰੇਡੀ 2.5 ਸਾਲ ਸੱਤਾ ਦੇ ਸੁੱਖ ਭੋਗਿਆ ਹੋਇਆ, ਸੱਤਾ 'ਚ ਰਹੇ ਆ, ਜਿਹੜੀ ਮੌਜੂਦਾ ਸਰਕਾਰ ਆ ਉਸਦੇ MLA ਸੀਗੇ, ਤੇ ਲੋਕਾਂ ਦਾ ਕਹਿਣਾ ਹੈ ਵੀ ਉਹ 2.5 ਸਾਲਾਂ 'ਚ ਇਲਾਕੇ ਦਾ ਵਿਕਾਸ ਨਹੀਂ ਕਰਵਾ ਪਾਏ ਆ। ਹੁਣ ਉਹ ਜਦੀ ਜਿੱਤ ਵੀ ਲੈਂਦੇ ਆ ਤਾਂ ਵਿਰੋਧੀ ਧਿਰ 'ਚ ਬੈਠਣਗੇ, ਕੀ ਉਹ ਵਿਰੋਧੀ ਧਿਰ 'ਚ ਬਹਿ ਕੇ ਲੋਕਾਂ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕਰਾ ਪਾਣਗੇ?
ਦੇਖੋ ਜੀ, ਉਹਨਾਂ ਦਾ ਛੱਡਣ ਦਾ ਕਾਰਨ ਹੀ ਇਹੀ ਸੀ, ਗੱਲ ਹੁੰਦੀ ਹੈ ਸਰਕਾਰ ਦੀ ਪਿੱਛੋਂ ਕਿੰਨੀ ਹੈਲਪ ਕਰਦੀ ਹੈ। ਉਹ ਮੁੱਦੇ ਉਠਾਉਂਦੇ ਰਹੇ ਸੀ ਪਰ ਨਹੀਂ ਹੋ ਸਕੀ ਸੁਣਵਾਈ, ਤਦੇ ਕਰਕੇ ਉਹ BJP ਇੱਕ ਨੈਸ਼ਨਲ ਪਾਰਟੀ ਇੱਧਰ ਆਏ ਨੇ। ਅਤੇ ਜਿਹੜੇ ਬੰਦੇ ਕੋਲੇ ਜੀ ਗਿਆਨ ਹੈ, ਜਜ਼ਬਾ ਹੈ, ਉਹ ਕੋਈ ਨਾ ਕੋਈ ਢੰਗ ਅਪਣਾ ਲੈਂਦਾ ਹੈ। ਬਾਕੀ ਸੈਂਟਰ ਦੀ ਸਰਕਾਰ ਹੈ, ਕੁਛ ਨਾ ਕੁਛ ਲੈ ਕੇ ਆਉਣਗੇ ਜੀ ਲੋਕਾਂ ਵਾਸਤੇ।
ਮੈਂ ਤੁਹਾਡਾ ਕਹਿਣਾ ਹੈ ਵੀ ਸੈਂਟਰ ਤੋਂ ਫੰਡ ਲਿਆ ਕੇ ਉਹ ਜਿਹੜੇ ਰੁਕੇ ਹੋਏ ਕੰਮ ਹੈ ਵਿਕਾਸ ਦੇ ਜਾਂ ਲੋਕਾਂ ਦੇ ਨਾਲ ਜੁੜੇ ਹੋਏ ਜਿਹੜੇ ਕੰਮ ਹੈ ਉਹ ਜ਼ਰੂਰ ਸਿਰੇ ਚੜਨਗੇ।
ਹਾਂਜੀ, ਕੁਛ ਨਾ ਕੁਛ ਉਹ ਕਿਸੇ ਨਾ ਕਿਸੇ ਤਰੀਕੇ ਲੋਕਾਂ ਦੇ ਭਲਾਈ ਦੇ ਕੰਮ ਕਰਨਗੇ ਜੀ।
ਅੱਛਾ ਸਰ, ਅੱਜ ਕੱਲ੍ਹ ਇੱਕ ਹੋਰ ਜਿਹੜੀ ਡਿਵੈਲਪਮੈਂਟ ਦੀ ਗੱਲ ਸੀਗੀ ਉਹ ਤਾਂ ਹੋ ਹੀ ਰਹੀ ਹੈ, ਨਾਲ ਜਿਹੜੀ ਗੱਲਬਾਤ ਹੋ ਰਹੀ ਆ ਉਹ ਇਹ ਹੋ ਰਹੀ ਹੈ, ਇੱਕ ਦੂਜੇ ਦੇ ਉੱਤੇ ਆਰੋਪ ਲਗਾਏ ਜਾ ਰਹੇ ਨੇ। Sheetal Angural ਜੀ ਨੇ ਬੜੇ ਸੀਰੀਅਸ ਆਰੋਪ ਲਗਾਏ ਨੇ, ਉਹਨਾਂ ਨੇ ਕਿਹਾ ਵੀ ਮੌਜੂਦਾ ਸਰਕਾਰ ਜਿਹੜੀ ਆ ਭ੍ਰਸ਼ਟਾਚਾਰ 'ਚ ਪੂਰੀ ਤਰ੍ਹਾਂ ਡੁੱਬੀ ਹੋਈ ਆ। ਤੁਸੀਂ ਉਹਨਾਂ ਦੇ ਆਰੋਪਾਂ ਨਾਲ ਕਿੰਨਾ ਕੁ ਸਹਿਮਤ ਹੋ?
ਦੇਖੋ, ਲੋਕਾਂ ਨੂੰ ਭਲੀ ਭਾਂਤੀ ਪਤਾ ਕੀ ਹੋ ਰਿਹਾ ਇਸ ਸਟੇਟ ਦੇ ਵਿੱਚ ਕਿੱਦਾਂ। ਬਾਕੀ MLA ਰਹੇ ਨੇ ਜੀ, ਹੁਣ ਵੀ MLA ਦੀ ਇਲੈਕਸ਼ਨ ਲੜ ਰਹੇ ਨੇ, ਜ਼ਿੰਮੇਵਾਰ ਇਨਸਾਨ ਨੇ ਅੰਗੁਰਾਲ ਜੀ, ਕੋਈ ਹਵਾ 'ਚ ਤਾਂ ਗੱਲਾਂ ਕਰ ਨਹੀਂ ਰਹੇ ਜੀ। ਜੇ ਉਹਨਾਂ ਨੂੰ ਕੁਝ ਗਿਆਨ ਹੈ ਇਸ ਚੀਜ਼ ਦਾ ਤਾਂ ਹੀ ਉਹਨਾਂ ਨੇ ਗੱਲ ਕੀਤੀ ਹੈ ਜੀ।
ਅੱਛਾ, Sheetal Angural ਜੀ ਨੇ ਇੱਕ ਪੈਨ ਡਰਾਈਵ ਦਿਖਾਈ ਹੈ, ਮੀਡੀਆ 'ਚ ਵੀ ਦਿਖਾਈ ਹੈ, ਤੇ ਉਹਨਾਂ ਨੇ ਕਿਹਾ ਵੀ ਇਸ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਖਿਲਾਫ ਅਹਿਮ ਸਬੂਤ ਹੈਗੇ ਨੇ, ਪਰ ਉਹ ਜਿਹੜੀ ਪੈਨ ਡਰਾਈਵ ਹੈ ਉਹਨਾਂ ਨੇ ਜਨਤਕ ਨਹੀਂ ਕੀਤੀ। ਹੁਣ ਆਮ ਆਦਮੀ ਪਾਰਟੀ ਦੇ ਲੀਡਰ ਲਗਾਤਾਰ ਦਬਾਅ ਬਣਾ ਰਹੇ ਨੇ, ਲਗਾਤਾਰ ਇਹ ਗੱਲ ਕਰ ਰਹੇ ਨੇ ਵੀ ਜਦ ਇਹ ਉਹਨਾਂ ਕੋਲੇ ਅਹਿਮ ਸਬੂਤ ਸੀਗੇ ਤਾਂ ਉਹਨਾਂ ਨੂੰ ਜਨਤਕ ਕਿਉਂ ਨਹੀਂ ਕੀਤਾ ਗਿਆ? ਜਦ ਸਬੂਤ ਹੈਗੇ ਆ ਤਾਂ ਉਹਨਾਂ ਨੂੰ ਇਲੈਕਸ਼ਨ ਤੋਂ ਪਹਿਲਾਂ ਜ਼ਰੂਰ ਜਨਤਕ ਕਰ ਦੇਣਾ ਚਾਹੀਦਾ ਤਾਂ ਕਿ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਹੋ ਸਕੇ।
ਦੇਖੋ, ਜੇ ਉਹਨਾਂ ਨੇ ਗੱਲ ਕੀਤੀ ਹੈ ਕੋਈ ਹਵਾ 'ਚ ਨਹੀਂ ਕੀਤੀ, ਜੇ ਉਹਨਾਂ ਕੋਲ ਕੁਛ ਹੈ ਤਾਂ ਕੀਤੀ ਹੈ। ਬਾਕੀ ਉਹਨਾਂ ਨੇ ਦੇਖਣਾ ਕਿਸ ਹਿਸਾਬ ਨਾਲ ਕਿਸ ਮੌਕੇ 'ਤੇ ਸੋਚ ਕੇ ਸਾਰਾ ਕੁਝ ਕਰਨਗੇ ਜੀ।
ਚਲੋ, thank you sir.
Okay ਜੀ।
ਇਹ ਸੀਗੇ Rakesh Prasar ਜੀ, ਜਿਹੜੇ ਕਿ ਪਟਿਆਲਾ ਤੋਂ ਆਏ ਨੇ, BJP ਦੇ ਲੀਡਰ ਹੈਗੇ ਆ। ਪਹਿਲੇ ਇਹ OSD ਸੀਗੇ ਆਪਣੇ ਵਿਕਰਮ ਮਜੀਠੀਆ ਜੀ ਦੇ, ਔਰ ਉਹਨਾਂ ਦਾ ਕਹਿਣਾ ਹੈ ਵੀ Sheetal Angural ਜੀ ਬੜੇ ਸਮਝਦਾਰ ਔਰ ਜੁਝਾਰੂ ਨੇਤਾ ਹੈਗੇ ਆ। ਉਹਨਾਂ ਨੂੰ ਪਤਾ ਹੈ ਵੀ ਕਿਹੜੀ ਗੱਲ ਕਿਸ ਸਮੇਂ ਕਰਨੀ ਚਾਹੀਦੀ ਹੈ। ਪੈਨ ਡਰਾਈਵ ਦੀ ਜਿਹੜੀ ਗੱਲ ਆ, ਉਹ ਉਹਨਾਂ ਨੇ Sheetal Angural ਜੀ ਦੇ ਉੱਤੇ ਹੀ ਛੱਡ ਦਿੱਤੀ ਵੀ ਉਹ ਜ਼ਿਆਦਾ ਸਮਝਦਾਰ ਆ, ਉਹ ਆਪਣੇ ਅਨੁਸਾਰ ਜਿਸ ਟਾਈਮ ਉਹਨਾਂ ਨੂੰ ਲੱਗੇਗਾ ਵੀ ਇਹ ਜਿਹੜੀ ਪੈਨ ਡਰਾਈਵ ਹੈ ਇਹਨੂੰ ਜਨਤਕ ਕਰਨਾ ਚਾਹੀਦਾ, ਉਸੇ ਸਮੇਂ ਉਹ ਜਿਹੜੀ ਪੈਨ ਡਰਾਈਵ ਆ ਉਹਨਾਂ ਨੂੰ ਉਸ ਨੂੰ ਜਨਤਕ ਕਰਨਗੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera TV ਲਈ ਜਲੰਧਰ ਤੋਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और WhatsApp channel पर।